ਮਿੱਤਰ ਪਿਆਰਿਓ, ਮੁਨਾਫਾਖੋਰ ਸਿਸਟਮ ਦਾ ਇਹ ਡਰਾਵਣਾ ਤੇ ਭਿਆਨਕ ਸੱਚ ਸੁਣ ਕੇ ਤੁਹਾਡਾ ਦਿਮਾਗ ਸੁੰਨ ਰਹਿ ਜਾਏਗਾ। ਆਪਣੇ ਦੇਸ਼ ਭਾਰਤ ਵਿੱਚ ਰੋਜ਼ਾਨਾ 64 ਕਰੋੜ ਲੀਟਰ ਦੁੱਧ ਵਿਕਦਾ, ਜਿਹਦੇ ਵਿੱਚੋਂ ਸਿੱਧਾ 50 ਕਰੋੜ ਲੀਟਰ ਦੁੱਧ ਨਕਲੀ ਹੁੰਦਾ, ਮਿਲਾਵਟੀ ਹੁੰਦਾ, ਜਾਅਲੀ ਹੁੰਦਾ, ਜਿਹੜਾ ਕੈਂਸਰ ਵੰਡਦਾ, ਜਿਹੜਾ ਗੁਰਦੇ ਫੇਲ ਕਰਦਾ, ਜਿਹੜਾ ਲੀਵਰ ਫੇਲ ਕਰਦਾ, ਜਿਹੜਾ ਫੇਫੜੇ ਡੈਮੇਜ ਕਰਦਾ ਹੈ। ਔਰ ਇਹ ਅੰਕੜੇ ਵਿਸ਼ਵ ਸਿਹਤ ਸੰਗਠਨ ਦੇ ਅੰਕੜੇ ਨੇ। ਭਾਰਤ ਦੇ ਵਿੱਚ ਰੋਜ਼ਾਨਾ 6 ਕਰੋੜ ਲੀਟਰ ਡੱਬਾ ਬੰਦ ਦੁੱਧ ਵਿਕਦਾ, ਜਿਹਦੇ ਵਿੱਚੋਂ 38% ਦੁੱਧ ਦੇ ਨਮੂਨੇ ਸੈਂਪਲ ਫੇਲ ਹੋ ਚੁੱਕੇ ਨੇ ਔਰ ਜਿਹੜਾ ਖੁੱਲ੍ਹਾ ਦੁੱਧ ਹੈ ਉਹਦੇ 47% ਜਿਹੜੇ ਸੈਂਪਲ ਨੇ ਉਹ ਫੇਲ ਹੋ ਚੁੱਕੇ ਨੇ। ਇਹ ਖਬਰ ਅੱਜ ਦੇ ਅਜੀਤ ਅਖਬਾਰ ਦੇ ਪਹਿਲੇ ਪੰਨੇ ਤੇ ਲੱਗੀ ਹੈ। ਵਿਸ਼ਵ ਸਿਹਤ ਸੰਗਠਨ ਦੇ ਹਵਾਲੇ ਦੇ ਨਾਲ ਇਹ ਖਬਰ ਛਪੀ ਹੈ ਔਰ ਸੱਚਮੁੱਚ ਬਹੁਤ ਡਰਾਵਣੀ ਹੈ। ਗੌਰ ਨਾਲ ਸੁਣਿਓ ਤੇ ਸ਼ੇਅਰ ਕਰਕੇ ਹਰ ਇੱਕ ਤੱਕ ਭੇਜਿਓ। ਰਿਪੋਰਟ ਦੇ ਵਿੱਚ ਇਹ ਖੁਲਾਸਾ ਕੀਤਾ ਗਿਆ ਹੈ, Food Safety and Standard Authority of India ਦਾ ਇਹ ਦਾਅਵਾ ਕਿ ਦੁੱਧ ਦੇ 37% ਸੈਂਪਲ ਜਿਹੜੇ ਆ ਉਹ ਫੇਲ ਹੋ ਜਾਂਦੇ ਨੇ। ਔਰ ਇਹ ਬਹੁਤ ਵੱਡੀ ਗੱਲ ਆਪਾਂ ਕਹਿ ਸਕਦੇ ਹਾਂ। ਪੰਜਾਬ ਦੇ ਵਿੱਚ 25 ਲੱਖ ਗਾਵਾਂ ਨੇ ਤੇ 40 ਲੱਖ ਮੱਝਾਂ ਨੇ। ਪੰਜਾਬ ਦੇ ਵਿੱਚ ਕਰੀਬ 16 ਲੱਖ ਲੀਟਰ ਦੁੱਧ ਡੇਲੀ ਪੈਦਾ ਹੁੰਦਾ, ਜਿਹਦੇ ਵਿੱਚੋਂ ਬਹੁਤ ਸਾਰਾ ਦੁੱਧ ਜਿਹੜਾ ਉਹ ਬਾਅਦ ਦੇ ਵਿੱਚ ਨਕਲੀ ਤੌਰ ਤੇ ਵੇਚਿਆ ਜਾਂਦਾ, ਮਿਲਾਵਟੀ ਬਣਾ ਕੇ ਵੇਚਿਆ ਜਾਂਦਾ। ਔਰ ਇੱਥੇ ਬਿਲਕੁਲ ਜਾਅਲੀ ਦੁੱਧ ਜਿਹੜਾ ਅਰਾਰੋਟ ਪਾ ਕੇ, ਜਿਹੜਾ ਸਾਬਣ ਪਾਊਡਰ ਪਾ ਕੇ ਔਰ ਜਿਹੜਾ ਕੰਧਾਂ ਤੇ ਰੰਗ ਕੀਤਾ ਜਾਂਦਾ ਉਹ ਪਾ ਕੇ ਬਣਾਇਆ ਜਾਂਦਾ। ਇਹ ਉਸ ਖਬਰ ਦੇ ਵਿੱਚ ਕਲੀਅਰ ਕੱਟ ਮੈਂਸ਼ਨ ਲਿਖਿਆ ਗਿਆ। ਰਿਪੋਰਟ ਕਹਿੰਦੀ ਹੈ ਕਿ 60% ਦੁੱਧ ਦੇ ਵਿੱਚ ਪਾਣੀ ਦੀ ਮਿਲਾਵਟ ਕੀਤੀ ਜਾਂਦੀ ਹੈ ਔਰ ਜ਼ਿਆਦਾਤਰ ਮਿਲਾਵਟੀ ਦੁੱਧ ਡੇਅਰੀਆਂ ਦਾ ਹੁੰਦਾ ਹੈ। ਔਰ ਨਾਲ ਹੀ ਇਹ ਲਿਖਿਆ ਗਿਆ ਕਿ ਡੱਬਾ ਬੰਦ ਦੁੱਧ ਦੇ 38% ਲਏ ਸੈਂਪਲ ਫੇਲ ਹੋ ਗਏ ਤੇ ਖੁੱਲ੍ਹੇ ਦੁੱਧ ਦੇ 47% ਜਿਹੜੇ ਲਏ ਹੋਏ ਸੈਂਪਲ ਨੇ ਉਹ ਫੇਲ ਹੋ ਗਏ। ਹੁਣ ਤੁਸੀਂ ਦੇਖੋ, ਇਹ ਗੱਲ ਬਿਲਕੁਲ ਸੱਚ ਹੈ ਜੋ ਇਸ ਰਿਪੋਰਟ ਦੇ ਵਿੱਚ ਪੇਸ਼ ਕੀਤੀ ਗਈ ਹੈ। ਤੁਸੀਂ ਕਿਸੇ ਵੀ ਹੋਟਲ ਤੇ ਜਾਂ ਡੇਅਰੀ ਵਾਲੇ ਕੋਲ ਜਾਓ ਤੇ ਉਹਨੂੰ ਕਹੋ ਵੀ ਕੱਲ੍ਹ ਨੂੰ ਮੈਨੂੰ 15 ਕੁਇੰਟਲ ਦੁੱਧ ਚਾਹੀਦਾ ਹੈ, ਜਿਹੜਾ ਪ੍ਰਬੰਧ ਉਹਦੇ ਕੋਲ ਹੋਏਗਾ ਨਹੀਂ, ਨਾ ਤਾਂ ਉਹ ਇੰਨੀਆਂ ਗਾਵਾਂ ਮੱਝਾਂ ਕਿਤੋਂ ਖਰੀਦ ਸਕੇਗਾ, ਨਾ ਇੰਨਾ ਦੁੱਧ ਇੱਕੇਦਮ ਉਹਨੂੰ ਕਿਤੋਂ ਮਿਲੇਗਾ, ਪਰ ਉਹ ਕਹੇਗਾ ਕੋਈ ਗੱਲ ਨਹੀਂ, ਲੈ ਜਿਓ ਜੀ। ਕਈ ਤਾਂ ਇਹ ਕਹਿੰਦੇ ਨੇ ਕਿ ਤੁਸੀਂ 2 ਘੰਟੇ ਪਹਿਲਾਂ 10-15 ਕੁਇੰਟਲ ਦੁੱਧ ਦਾ ਆਰਡਰ ਦਿਓ ਤੇ ਤੁਹਾਨੂੰ ਉਹ ਮਿਲ ਜਾਂਦਾ ਹੈ। ਐਡੀ ਛੇਤੀ ਉਹ ਮੱਝਾਂ ਗਾਵਾਂ ਦਾ ਦੁੱਧ ਹੋ ਨਹੀਂ ਸਕਦਾ। ਉਹ ਬਿਲਕੁਲ ਜ਼ਹਿਰ ਹੈ, ਕੈਂਸਰ ਹੈ, ਮਿਲਾਵਟ ਹੈ, ਹੋਰ ਉਹ ਕੁਝ ਨਹੀਂਗਾ। ਕਈ ਵਾਰੀ ਅਸੀਂ ਦੇਖਦੇ ਹਾਂ, ਤੁਸੀਂ ਪਨੀਰ ਲੈਣ ਜਾਓ, ਪਨੀਰ ਹੁਣ ਬਹੁਤ ਜ਼ਿਆਦਾ ਦੁੱਧ ਤੋਂ ਥੋੜਾ ਜਿਹਾ ਪਨੀਰ ਨਿਕਲਦਾ। ਤੇ ਜੇਕਰ ਤੁਸੀਂ ਕਈਆਂ ਹੋਟਲ ਵਾਲਿਆਂ ਕੋਲ ਜਾ ਕੇ ਇਹ ਕਹੋ ਕਿ ਮੈਨੂੰ ਤਾਂ ਕੁਆਂਟਲ ਪਨੀਰ ਚਾਹੀਦਾ, ਤੇ ਉਹ ਕਹੇਗਾ 2 ਘੰਟੇ ਬਾਅਦ ਆ ਕੇ ਲੈ ਜਾਇਓ। ਹੁਣ ਇਹ ਇੰਨੀ ਛੇਤੀ ਇੰਨਾ ਪਨੀਰ ਕਿੱਥੋਂ ਬਣਾ ਲੈਂਦੇ ਨੇ? ਸਭ ਮਿਲਾਵਟੀ ਹੁੰਦਾ। ਜਾਣਦੇ ਅਸੀਂ ਸਭ ਕੁਛ ਹਾਂ, ਪਰ ਅਸੀਂ ਅੱਖਾਂ ਮੀਟੀ ਬੈਠੇ ਹਾਂ। ਔਰ ਜਿਹੜੀਆਂ ਸਰਕਾਰਾਂ ਨੇ ਉਹ ਬਿਲਕੁਲ ਸੁੱਤੀਆਂ ਪਈਆਂ ਨੇ, ਸਿਹਤ ਮਹਿਕਮਾ ਬਿਲਕੁਲ ਸੁੱਤਾ ਪਿਆ, ਕੋਈ ਸਰਕਾਰਾਂ ਦਾ ਧਿਆਨ ਨਹੀਂ। ਸਰਕਾਰਾਂ ਕੋਈ ਅੰਨੀਆਂ ਨਹੀਂ ਗੀਆਂ, ਸਭ ਪਤਾ ਹੈ, ਸਿਹਤ ਮੰਤਰਾਲੇ ਨੂੰ ਪਤਾ ਹੈ, ਮੁੱਖ ਮੰਤਰੀ ਨੂੰ ਪਤਾ, ਪ੍ਰਧਾਨ ਮੰਤਰੀ ਨੂੰ ਪਤਾ, ਸਾਰੇ ਮੰਤਰੀਆਂ ਨੂੰ, ਸਾਰੇ ਅਫਸਰਾਂ ਨੂੰ ਪਤਾ ਹੈ। ਪਰ ਇਹ ਮਿਲਾਵਟਖੋਰੀ ਦੇ ਧੰਦੇ ਦਾ ਕਮਿਸ਼ਨ ਇੰਨਾ ਉੱਪਰ ਤੱਕ ਜਾਂਦਾ ਹੈ ਕਿ ਕੋਈ ਕਾਰਵਾਈ ਇਹਦੇ ਤੇ ਵੱਡੇ ਰੂਪ 'ਚ ਨਹੀਂ ਹੁੰਦੀ। ਹੁਣ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਜਿੰਨੀਆਂ ਮਠਾਈਆਂ ਵਿਕਦੀਆਂ ਨੇ, ਉਹਦੇ ਵਿੱਚੋਂ 70 ਤੋਂ 80% ਜਿਹੜੀਆਂ ਮਠਾਈਆਂ ਨੇ ਉਹ ਮਿਲਾਵਟੀ ਹੁੰਦੀਆਂ ਨੇ, ਉਹ ਜ਼ਹਿਰ ਹੁੰਦੀਆਂ ਨੇ। ਉਹ ਚਾਹੇ ਰਸਗੁੱਲੇ ਹੋਣ, ਚਾਹੇ ਬਰਫੀ ਹੋਵੇ, ਚਾਹੇ ਗੁਲਾਬ ਜਾਮਣ ਹੋਵੇ, ਚਾਹੇ ਉਹ ਪਨੀਰ ਹੋਵੇ, ਉਹ ਮਿਲਾਵਟੀ ਹੁੰਦਾ, ਪਰ ਉਹ ਵਿਕਦਾ। ਜਿੱਥੇ ਕਿਤੇ ਮਾੜੇ ਮੋਟੇ ਕਿਤੇ 1000 ਦੁਕਾਨ ਪਿੱਛੇ ਇੱਕ ਦੁਕਾਨ ਤੇ ਛਾਪਾ ਵੱਜਦਾ ਹੈ, ਉਹਦੇ ਕੋਲੋਂ ਸਾਰਾ ਕੁਝ ਨਕਲੀ ਫੜਿਆ ਜਾਂਦਾ, ਪਰ ਇਹਦੇ ਬਾਵਜੂਦ ਵੀ ਉਸ ਤੋਂ ਬਾਅਦ ਉਹ ਕੋਈ ਵੱਡੀਆਂ ਕਾਰਵਾਈਆਂ ਨਹੀਂ ਹੁੰਦੀਆਂ। ਕਿਉਂ ਨਹੀਂ ਹੁੰਦੀਆਂ? ਕਿਉਂਕਿ ਦੇ ਲੈ ਕੇ ਕੰਮ ਦਾ ਨਿਪਟਾਰਾ ਹੋ ਜਾਂਦਾ ਹੈ। ਔਰ ਇਹ ਮੈਨੂੰ ਲੱਗਦਾ ਹੈ ਵਿਸ਼ਵ ਸਿਹਤ ਸੰਗਠਨ ਦੀ ਰਿਪੋਰਟ ਨੇ ਭਾਰਤ ਸਰਕਾਰ ਨੂੰ ਇਹ ਕਿਹਾ ਕਿ ਜੇਕਰ ਤੁਸੀਂ ਇਹਦੇ ਵੱਲ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਭਾਰਤ ਦੇ ਲੋਕ ਬਹੁਤ ਭਿਆਨਕ ਬਿਮਾਰੀਆਂ ਦੇ ਗ੍ਰਸਤ ਹੋ ਜਾਣਗੇ, ਫਿਰ ਤੁਹਾਡੇ ਤੋਂ ਕੰਮ ਸਾਂਭਿਆ ਨਹੀਂ ਜਾਣਾ। ਹੁਣ ਦੇਖੋ, ਦੁੱਧ ਹਰ ਘਰ 'ਚ ਵਰਤਿਆ ਜਾਂਦਾ, ਚਾਹ 'ਚ ਵਰਤਿਆ ਜਾਂਦਾ, ਦਹੀਂ ਬਣਦਾ, ਹੋਰ ਬੱਚੇ ਪੀਂਦੇ ਨੇ, ਮਤਲਬ ਦੁੱਧ ਵਰਤਿਆ ਹੀ ਜਾਂਦਾ। ਤਾਂ ਜੇਕਰ 64 ਕਰੋੜ ਲੀਟਰ ਦੁੱਧ ਦੇ ਵਿੱਚੋਂ 50 ਕਰੋੜ ਲੀਟਰ ਦੁੱਧ ਨਕਲੀ ਹੋਏਗਾ ਤੇ ਸਿਰਫ 14 ਕਰੋੜ ਲੀਟਰ ਦੁੱਧ ਹੀ ਅਸਲੀ ਹੋਏਗਾ, ਤਾਂ ਫਿਰ ਉੱਥੇ ਕਿੰਨੀ ਭਿਆਨਕ ਸਥਿਤੀ ਬਣੇਗੀ। ਔਰ ਜਿਹੜਾ ਦੁੱਧ ਨਕਲੀ ਬਣਾਇਆ ਜਾਂਦਾ ਹੈ, ਉਹਦੇ ਬਣਾਉਣ ਦੇ ਜਿਹੜੇ ਤਰੀਕੇ ਇਸ ਖਬਰ 'ਚ ਵੀ ਲਿਖੇ ਨੇ ਤੇ ਜਿਹੜੇ ਉਂਝ ਅਸੀਂ ਸੁਣਦੇ ਵੀ ਹਾਂ, ਉਹ ਦਿਲ ਕੰਬਾਊ ਨੇ, ਉਹ ਡਰਾਵਣੇ ਨੇ, ਉਹ ਸੱਚਮੁੱਚ ਬਹੁਤ ਚਿੰਤਾਜਨਕ ਨੇ। ਬੱਚਿਆਂ ਵਾਲਿਓ, ਇਹ ਸਰਕਾਰਾਂ ਜਿਹੜੀਆਂ ਧਿਆਨ ਨਹੀਂ ਦੇ ਰਹੀਆਂ, ਇਹਨਾਂ ਦੀ ਨੀਂਦ ਅਸੀਂ ਖੋਲ ਸਕਦੇ ਹਾਂ, ਪਬਲਿਕ ਖੋਲ ਸਕਦੀ, ਲੋਕ ਖੋਲ ਸਕਦੇ ਨੇ, ਪਰ ਇਹ ਸਾਰੇ ਕੁਛ ਦਾ ਜਨਮਦਾਤਾ ਇਹ ਪੂੰਜੀਵਾਦੀ ਪ੍ਰਬੰਧ ਹੈ, ਜਿਹਨੇ ਲੋਕਾਂ ਨੂੰ ਮੁਨਾਫੇ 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 ਦੀ ਦੌੜ 'ਚ ਪਾਇਆ ਹੋਇਆ। ਪੂੰਜੀ ਦੇ ਲਾਲਚ ਦੀ ਦੌੜ 'ਚ ਪੂੰਜੀਵਾਦ ਦੀ ਪ੍ਰਬੰਧ ਨੇ ਮਨੁੱਖ ਨੂੰ ਇਸ ਕਦਰ ਪਾਇਆ ਕਿ ਹਰ ਬੰਦਾ ਮੁਨਾਫੇ ਦੀ ਖਾਤਰ ਦੂਜੇ ਬੰਦਿਆਂ ਨੂੰ ਮਾਰਨ ਤੇ ਉਤਾਰੂ ਹੈ। ਡਾਕਟਰ ਜਿਹੜੇ ਨੇ, ਚੰਗੇ ਡਾਕਟਰਾਂ ਨੂੰ ਛੱਡ ਕੇ ਪੂੰਜੀਵਾਦੀ ਸਿਸਟਮ 'ਚ ਡਾਕਟਰ ਜਿਹੜੇ ਨੇ ਬਹੁਤ ਲਾਲਚੀ ਨੇ, ਨਕਲੀ ਦਵਾਈਆਂ, ਨਕਲੀ ਟੀਕੇ, ਨਕਲੀ ਆਪਰੇਸ਼ਨ ਹੋਣ ਦੀਆਂ ਖਬਰਾਂ ਵੀ ਆਉਂਦੀਆਂ ਨੇ ਔਰ ਮਠਿਆਈਆਂ ਨਕਲੀ ਬਣ ਰਹੀਆਂ ਨੇ, ਦੁੱਧ ਨਕਲੀ ਬਣ ਰਿਹਾ ਹੈ। ਜਿਹੜਾ ਕਿੱਤਾ ਪੂੰਜੀਵਾਦ 'ਚ ਜਿਹੜਾ ਬੰਦਾ ਕਰ ਰਿਹਾ ਹੈ, ਉਹ ਉਸੇ ਵਿੱਚ ਹੀ ਮਿਲਾਵਟ ਕਰ ਰਿਹਾ, ਗਲਤ ਕਰ ਰਿਹਾ ਹੈ। ਆਪਦੇ ਮੁਨਾਫਿਆਂ ਦੀ ਖਾਤਰ ਹਰ ਬੰਦਾ ਆਪੋ ਆਪਣੇ ਕਿੱਤੇ ਦੇ ਵਿੱਚ ਗਲਤ ਕਰਨ ਤੇ ਲੱਗਾ ਹੋਇਆ। ਮੀਡੀਆ ਦੀ ਗੱਲ ਜੇ ਕਰ ਲਈਏ, ਮੀਡੀਆ ਵੀ ਮੁਨਾਫਿਆਂ ਦੀ ਖਾਤਰ ਲੋਕਾਂ ਨੂੰ ਝੂਠੀਆਂ ਤੇ ਗਲਤ ਸੂਚਨਾਵਾਂ ਦੇ ਰਿਹਾ ਹੈ। ਮੀਡੀਆ ਕਿਸੇ ਨਾ ਕਿਸੇ ਰਾਜਨੀਤਿਕ ਪਾਰਟੀ ਦੀ ਪੂਛ ਬਣਿਆ ਨਜ਼ਰ ਆਉਂਦਾ ਹੈ। ਥੋੜਾ ਮੀਡੀਆ ਜਿਹੜਾ ਹੱਕ ਸੱਚ ਦੀ ਗੱਲ ਕਰਦਾ, ਬਾਕੀ ਮੀਡੀਆ ਕਿਸੇ ਨਾ ਕਿਸੇ ਸਿਆਸੀ ਪਾਰਟੀ ਦੀ ਪੂਛ ਬਣਿਆ ਫਿਰਦਾ ਤੇ ਉਹ ਗੁੰਮਰਾਹ ਕਰ ਰਿਹਾ ਲੋਕਾਂ ਨੂੰ ਤੇ ਗੋਦੀ ਮੀਡੀਆ ਦਾ ਰੂਪ ਅਖਤਿਆਰ ਕਰ ਚੁੱਕਾ ਹੈ। ਇਸੇ ਤਰ੍ਹਾਂ ਹਰ ਖੇਤਰ ਦੇ ਵਿੱਚ ਮਿਲਾਵਟ ਜਿਹੜੀ ਆ ਉਹ ਨਜ਼ਰ ਆ ਰਹੀ ਹੈ ਔਰ ਇਹ ਜਿਹੜੀ ਖਬਰ ਅੱਜ ਆਈ ਹੈ, ਜਿਹੜੀ ਖਬਰ ਨੇ ਸੱਚਮੁੱਚ ਇੱਕ ਭਿਆਨਕ ਸੱਚ ਸਾਹਮਣੇ ਲੈ ਕੇ ਆਂਦਾ ਹੈ। ਦੁਬਾਰਾ ਫੇਰ ਮੈਂ ਤੁਹਾਨੂੰ ਦੱਸ ਦਿਆਂ, ਵਿਸ਼ਵ ਵਪਾਰ ਸੰਗਠਨ ਦਾ ਅੰਕੜਾ ਆਇਆ, ਉਹਦੇ ਆਧਾਰ ਦੇ ਉੱਪਰ ਅੱਜ ਅਜੀਤ ਅਖਬਾਰ ਤੇ ਖਬਰ ਲੱਗੀ ਹੈ, ਪਹਿਲੇ ਪੰਨੇ ਤੇ ਲੱਗੀ ਹੈ ਕਿ ਪੰਜਾਬ ਭਾਰਤ ਦੇ ਵਿੱਚ ਰੋਜ਼ਾਨਾ 64 ਕਰੋੜ ਲੀਟਰ ਦੁੱਧ ਵੇਚਿਆ ਜਾਂਦਾ ਹੈ, ਜਿਹਦੇ ਵਿੱਚੋਂ 50 ਕਰੋੜ ਲੀਟਰ ਦੁੱਧ ਨਕਲੀ ਹੁੰਦਾ, ਜਾਅਲੀ ਹੁੰਦਾ, ਮਿਲਾਵਟੀ ਹੁੰਦਾ ਤੇ ਸਿਰਫ 14 ਕਰੋੜ ਲੀਟਰ ਦੁੱਧ ਹੀ ਅਸਲੀ ਹੁੰਦਾ। 6 ਕਰੋੜ ਲੀਟਰ ਦੁੱਧ ਡੱਬਾ ਬੰਦ ਵਿਕਦਾ ਤੇ ਉਹਦੇ ਜਿਹੜੇ ਸੈਂਪਲ ਭਰੇ ਗਏ ਵੱਖ-ਵੱਖ ਥਾਵਾਂ ਤੋਂ, ਉਹਦੇ ਚੋਂ 37 37 38 ਸੈਂਪਲ ਫੇਲ ਹੋ ਗਏ ਤੇ ਖੁੱਲੇ ਦੁੱਧ ਦੇ ਜਿੰਨੇ ਸੈਂਪਲ ਭਰੇ ਗਏ ਨੇ ਉਹਦੇ ਵਿੱਚੋਂ 47% ਸੈਂਪਲ ਜਿਹੜੇ ਨੇ ਉਹ ਫੇਲ ਹੋ ਗਏ। ਔਰ 2018 ਦੇ ਵਿੱਚ 2254 ਸੈਂਪਲ ਭਰੇ ਗਏ, ਜਿਹਦੇ ਵਿੱਚੋਂ 818 ਸੈਂਪਲ ਜਿਹੜੇ ਨੇ ਉਹ ਫੇਲ ਹੋ ਗਏ। ਹੁਣ ਤੁਸੀਂ ਦੇਖੋ ਇਹ ਸੈਂਪਲ ਫੇਲ ਕਿਉਂ ਹੁੰਦੇ ਨੇ ਤੇ ਕਿੱਥੇ ਹੁੰਦੇ ਨੇ? ਜਿੱਥੇ ਦੁੱਧ ਬਿਲਕੁਲ ਮਿਲਾਵਟੀ ਤੇ ਨਕਲੀ ਹੋਵੇ। 60% ਦੁੱਧ, ਵਿਸ਼ਵ ਵਪਾਰ ਸੰਗਠਨ ਦੀ ਰਿਪੋਰਟ ਕਹਿੰਦੀ ਹੈ, ਵਿਸ਼ਵ ਸਿਹਤ ਸੰਗਠਨ ਦੀ ਰਿਪੋਰਟ ਕਹਿੰਦੀ ਹੈ ਕਿ 60% ਦੁੱਧ ਦਾ ਜਿਹੜਾ ਉਹ ਬਿਲਕੁਲ ਪਾਣੀ ਦੀ ਮਿਲਾਵਟ ਵਾਲਾ ਹੁੰਦਾ, ਨਕਲੀ ਹੁੰਦਾ। ਤੇ ਨਾਲ ਹੀ ਉਸ ਰਿਪੋਰਟ 'ਚ ਇਹ ਵੀ ਕਿਹਾ ਗਿਆ ਕਿ ਭਾਰਤ ਸਰਕਾਰ ਨੂੰ ਇਹਦੇ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ, ਨਹੀਂ ਤਾਂ ਭਾਰਤ ਦੇ ਲੋਕ ਬਹੁਤ ਛੇਤੀ ਭਿਆਨਕ ਬਿਮਾਰੀਆਂ ਨਾਲ ਗ੍ਰਸਤ ਹੋ ਜਾਣਗੇ, ਸ਼ਿਕਾਰ ਹੋ ਜਾਣਗੇ। ਬਹੁਤ ਮਿਹਰਬਾਨੀ, ਸ਼ੁਕਰੀਆ।